ਤੁਹਾਨੂੰ ਪਤਾ ਹੀ ਹੈ, ਅੱਜ ਆਪਾਂ ਜੈਪੁਰ ਆਏ ਹੋਏ ਆਏ ਆ ਤੇ ਸ਼ਾਮ ਦੇ ਛੇ ਵੱਜ ਕੇ ਬਿਆਲੀ ਮਿੰਟ ਹੋ ਗਏ ਜੀ। ਸ਼ਾਮ ਦੇ ਤੁਸੀਂ ਦੇਖ ਸਕਦੇ ਹੋ, ਛੇ ਵੱਜ ਕੇ ਬਿਆਲੀ ਮਿੰਟ ਹੋ ਗਏ। ਆਪਾਂ ਨੂੰ ਦਾ ਪੰਜ ਵੱਜ ਕੇ ਪੰਜਾਹ ਮਿੰਟ ਤੇ ਆਪਾਂ ਇੱਥੇ ਲਾਈਨ 'ਚ ਲੱਗ ਗਏ ਸੀਗੇ ਤੇ ਜਾਮ ਦੇਖ ਸਕਦੇ ਹੋ। ਇਹ ਹਜੇ ਆਪਾਂ ਪੁਲ ਤੇ ਨਹੀਂ ਚੜ੍ਹੇ ਹੈਗੇ, ਪੁਲ ਵਾਲਾ ਜਾਮ ਤਾਂ ਖੁੱਲ੍ਹ ਗਿਆ ਸੀਗਾ ਜੀ ਪੰਜ ਕੁ ਵਜੇ। ਹਜੇ ਆਪਾਂ ਨੂੰ ਐਂਟਰੀ ਨਹੀਂ ਮਿਲੀ ਹੈਗੀ ਚੜ੍ਹਨ ਵਾਸਤੇ ਪੁਲ ਤੇ। ਡੇਢ ਕਿਲੋਮੀਟਰ ਜਾ ਕੇ ਆਪਣੀ ਐਂਟਰੀ ਹੋਊਗੀ ਇਸ ਪੁਲ ਦੇ ਉੱਤੇ। ਤੁਸੀਂ ਜੈਪੁਰ ਦੇ ਹਾਲਾਤ ਦੇਖ ਸਕਦੇ ਹੋਗੇ ਸ਼ਹਿਰ ਦੇ। ਬਾਹਰ ਬਾਈ ਹੈ ਜੀ ਇਹ। ਆ ਜਿਹੜਾ ਰੋਡ ਹੈਗਾ, ਇਹ ਦਿੱਲੀ ਵਾਲਾ ਰੋਡ ਹੈ ਜੀ, ਅਜਮੇਰ ਦਿੱਲੀ ਵਾਲਾ ਰੋਡ ਆ। ਇਹਦੇ ਨਾਲ ਲੱਗ ਮੈਂ ਜਿਹੜੀ ਇਹ ਸੜਕ ਹੈ, ਇਹਦੇ ਤੁਸੀਂ ਟ੍ਰੈਫਿਕ ਦੇਖ ਸਕਦੇ ਹੋਗੇ, ਕਿੰਨਾ ਜ਼ਿਆਦਾ ਬੁਰਾ ਹਾਲ ਹੈ ਜੀ। ਆਪਾਂ ਨੂੰ ਪੌਣਾ ਘੰਟਾ ਹੋ ਗਿਆ ਜੀ ਜਾਮ 'ਚ ਖੜ੍ਹੇ ਨੂੰ।